ਅੱਜ ਅਸੀਂ ਜਲੰਧਰ ਆਏ ਹਾਂ ਮੇਨ ਨਾਲ ਡਾਇਰੈਕਟਰ ਇੰਡਸਟਰੀਜ਼ ਸਰਬੀ ਮਲਕ ਜੀ ਡਿਪਟੀ ਕਮਿਸ਼ਨਰ ਜਲੰਧਰ ਹਮਾਲਸ਼ੂ ਜੀ ਕਮਿਸ਼ਨਰ ਪੁਲਿਸ ਤਾਨਪ੍ਰੀ ਜੀ ਤੇ ਰਾਹੁਲ ਛੱਬਾ ਜੀ ਐਡੀਸ਼ਨਲ ਸੀਈਓ ਪੰਜਾਬ ਇਨਵੈਸਟ ਬੈਠੇ ਆ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਇੰਡਸਟਰੀ ਰਿਲੇਟਡ ਹੈ ਔਰ ਅਸੀਂ ਦੱਸਣਾ ਚਾਹੁੰਦੇ ਆ ਤੁਹਾਡੇ ਜਰੀਏ ਸਾਰੇ ਇੰਡਸਟ੍ਰੀਅਲਿਸਟ ਭਰਾਵਾਂ ਨੂੰ ਹੋਰ ਸਾਰੇ ਸਿਟੀਜ਼ਨਸ ਨੂੰ ਕਿ ਅਸੀਂ ਇੰਡਸਟਰੀ ਲਈ ਕੀ ਕੀ ਕਰ ਰਹੇ ਆ ਔਰ ਕੀ ਕੀ ਕੀਤਾ ਪਹਿਲਾਂ ਤਾਂ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ ਔਰ ਤੁਸੀਂ ਕਵਰ ਵੀ ਜ਼ਰੂਰ ਕੀਤਾ ਹੋਣਾ ਇਹ ਅਲੱਗ-ਅਲੱਗ ਨੋਟੀਫਿਕੇਸ਼ਨ ਪੀਐਸਆਈਸੀ ਨੇ ਜਾਰੀ ਕੀਤੇ ਆ ਇਹ ਜਿੰਨੇ ਨੋਟੀਫਿਕੇਸ਼ਨ ਜਾਰੀ ਹੋਏ ਆ ਇਹ ਬੜੀ ਪੁਰਾਣੀ ਡਿਮਾਂਡ ਸੀ ਇੰਡਸਟਰੀਅਲਿਸਟ ਭਰਾਵਾਂ ਦੀ ਸਾਡੇ ਕੋਈ 40 ਸਾਲ ਪੁਰਾਣੀ ਸੀ ਕੋਈ 30 ਸਾਲ ਪੁਰਾਣੀ ਸੀ ਕੋਈ 20 ਸਾਲ ਪੁਰਾਣੀ ਸੀ ਇਹ ਸਾਰੀਆਂ ਡਿਮਾਂਡਸ ਆਲਮੋਸਟ ਜਿਹੜੀਆਂ ਈਆਂ ਪੁਰਾਣੀਆਂ ਚੱਲੀਆਂ ਆਂਦੀਆਂ ਸੀ ਉਹ ਅਸੀਂ ਐ ਸਰਕਾਰ ਨੇ ਪੂਰੀਆਂ ਕੀਤੀਆਂ ਇਹਦੇ ਵਿੱਚ OTS ਹੈ ਪਲਾਟਾਂ ਦੀ ਕਲੱਬਿੰਗ ਤੇ ਡੀ ਕਲੱਬਿੰਗ ਅਲਾਉ ਕੀਤੀ ਗਈ ਹੈ ਵੱਡੇ ਪਲਾਟਾਂ ਦੀ ਫ੍ਰੈਗਮੈਂਟੇਸ਼ਨ ਅਲਾਉ ਕੀਤੀ ਗਈ ਹੈ ਜਿਹੜੇ ਪਲੋਟ ਕੈਨਸਲ ਹੋ ਗਏ ਸੀ ਉਹਨਾਂ ਦੀ ਐਪੀਲੇਟ ਅਥਾਰਟੀ ਬਣਾਈ ਗਈ ਹੈ ਉਹ ਤੁਸੀਂ ਅਪੀਲ ਕਰ ਸਕਦੇ ਹੋ ਆਪਣੇ ਜਿਹੜੇ ਚਾਰजेस ਐ ਜਮ੍ਹਾਂ ਕਰਕੇ ਉਹ ਰਿਵਾਈਵ ਹੋ ਜਾਣਗੇ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰ ਦਿੱਤੇ ਗਏ ਐ ਜੇ ਤੁਸੀਂ ਹੁਣ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਾਉਂਦੇ ਹੋ ਅੱਗੇ ਵੀ ਹੁੰਦੇ ਸੀ ਲੀਜ਼ ਹੋਲਡ ਤੋਂ ਫ੍ਰੀ ਹੋਲਡ ਤੁਹਾਨੂੰ ਫੇਰ ਵੀ ਹਰ ਚੀਜ਼ ਦੀ ਅਪਰੂਵਲ ਲਈ ਪੀਐਸਆਈਸੀ ਜਾਣਾ ਪੈਂਦਾ ਸੀ ਹੁਣ ਅਸੀਂ ਬੜੀ ਜਲਦੀ ਨੋਟੀਫਿਕੇਸ਼ਨ ਲੈ ਆ ਰਹੇ ਹਾਂ ਇੱਕ ਵਾਰੀ ਤੁਸੀਂ ਲੀਜ਼ ਹੋਲਡ ਤੋਂ ਫਰੀ ਹੋਲਡ ਕਰਾਤਾ ਤੁਹਾਨੂੰ ਪੀਐਸਆਈਸੀ ਦੁਬਾਰਾ ਨਹੀਂ ਜਾਣਾ ਪਏਗਾ ਕੋਈ ਇੱਕ ਅਦਾ ਨੋ ਡਿਊ ਸਰਟੀਫਿਕੇਟ ਜੇ ਲੈਣਾ ਪਏਗਾ ਉਹ ਵੀ ਆਨਲਾਈਨ ਹੋ ਜਾਏਗਾ ਤੁਸੀਂ ਅਪਲਾਈ ਕਰੋ ਜੇ ਤੁਹਾਡੇ ਕੋਈ ਪੈਸੇ ਆ ਜਮਾ ਕਰਾ ਦਿਓ ਜੇ ਨਹੀਂ ਹੈਗੇ ਤਾਂ ਘਰ ਬੈਠੇ ਤੁਹਾਨੂੰ ਨੋ ਡਿਊ ਸਰਟੀਫਿਕੇਟ ਮਿਲ ਜਾਏਗਾ ਇੱਕ ਇਹ ਵੀ ਕੋਈ 40 ਸਾਲ ਪੁਰਾਣੀ ਡਿਮਾਂਡ ਸੀ OTS ਵੀ 40 42 ਸਾਲ ਸੀ ਇਹ ਵੀ 35 40 ਇੱਕ ਕੁਝ ਪਲਾਟ ਗਵਰਨਮੈਂਟ ਨੇ ਅਲਾਟ ਕੀਤੇ ਸੀ ਜਿਹਦੇ ਚ ਅਨ ਅਨ ਇਨਕਰੀਜ਼ ਸੀ 50% ਉਹ ਬੜੇ ਸਸਤੇ ਪਲਾਟ ਦਿੱਤੇ ਸੀ ਉਦੋਂ ਲੋਟੀਆਂ ਨੇ ਅਲਾਟਮੈਂਟ ਲੈਟਰ ਤੇ ਸਾਈਨ ਵੀ ਕੀਤਾ ਇਹ ਕਲੌਜ਼ ਮੰਨੇ ਵੀ ਇਹ ਨਹੀਂ ਕਿ ਕੋਈ ਸਰਕਾਰ ਆਪਣੇ ਕੋਲੋਂ ਮੰਗ ਰਹੀ ਸੀ ਉਹ ਵੀ 50% ਤੋਂ ਘਟਾ ਕੇ ਬੜੀ ਥੋੜੀ ਅਮਾਉਂਟ ਕਰ ਦਿੱਤੀ ਗਈ ਹੈ 10 ਪਰਸੈਂਟ ਕਈ ਕਿਸੇ ਦਾਸ ਹੈ ਕਈਆਂ ਚ 5% ਹੈ ਇਹ ਸਾਰੀ ਸਹੂਲਤਾਂ ਸਾਡੇ ਇੰਡਸਟਰੀਅਲਿਸਟ ਭਰਾਵਾਂ ਲਈ ਹੈ ਪਿਛਲੇ 3 ਸਾਲਾਂ ਵਿੱਚ ਜਿਹੜੀ ਇਨਵੈਸਟਮੈਂਟ ਆਈ ਹੈ ਪੰਜਾਬ 'ਚ ਉਹ 114000 ਕਰੋੜ ਰੁਪਏ ਆਈ ਹੈ ਔਰ ਉਹਦੇ ਵਿੱਚ ਸਾਡੇ ਨੌਜਵਾਨਾਂ ਨੂੰ ਸਾਡੇ ਪੰਜਾਬੀਆਂ ਨੂੰ ਜਾਂ ਜਿਹੜੇ ਬਾਹਰੋਂ ਵੀ ਆਉਂਦੇ ਆ ਜਿਹੜੀ এমਪਲੋਇਮੈਂਟ ਹੋਈ ਹੈ ਉਹ ਸਾਡੇ 4 ਲੱਖ ਦੇ ਕਰੀਬ এমਪਲੋਇਮੈਂਟ ਓਪਰਚ्युनिटीਜ਼ ਪੈਦਾ ਹੋਈਆਂ ਇੱਕ ਸਾਡੇ ਇੰਡਸਟ੍ਰੀਅਲਿਸਟ ਨੂੰ ਬੜੀ ਪ੍ਰੋਬਲਮ ਆਂਦੀ ਸੀ ਜੀ ਸਾਡੀਆਂ ਐਪਲੀਕੇਸ਼ਨਾਂ ਪੈਂਡਿੰਗ ਰਹਿੰਦੀਆਂ ਸਾਡੇ ਕੰਮ ਨਹੀਂ ਹੁੰਦੇ ਸੰ ਤੱਕੇ ਖਾਣੇ ਪੈਂਦੇ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪਿਛਲੇ ਕੁਝ ਸਮਾਂ 'ਚ ਜਿਹੜੀ ਗਵਰਨਮੈਂਟ ਟੂ ਬਿਜ਼ਨਸ ਜਿੰਨੀਆਂ ਵੀ ਅਪਰੂਵਲ ਸੀ ਉਹ ਪੈਂਡੈਂਸੀ 85% ਕਲੀਅਰ ਹੋ ਚੁੱਕੀ 10 15% ਰਹਿ ਗਈ ਹੈ ਉਹ ਵੀ ਕੋਈ ਡਾਕੂਮੈਂਟ ਨਹੀਂ ਆਏ ਹੋਣੇ ਤਾਂ ਰਹਿ ਗਈ ਹੋਣੀ ਹੈ ਜਿਨ੍ਹਾਂ ਨੇ ਅਪਲਾਈ ਕੀਤਾ ਪਰ ਸਾਡੇ ਵੱਲੋਂ ਉਹਦੀ ਕੋਈ ਕਸਰ ਨਹੀਂ ਹੈਗੀ ਇੱਕ ਜਿਹੜੀ ਪਲਾਟਸ ਖਾਲੀ ਪਏ ਆ ਪੀਐਸਆਈਸੀ ਕੋਲ ਕਈ ਫੋਕਲ ਪੁਆਇੰਟਾਂ 'ਚ ਹੈਗੇ ਆ ਜਾਂ ਕਈ ਕੈਨਸਲ ਹੋ ਗਏ ਜਿਹੜੇ ਲੋਕਾਂ ਨੇ ਪੈਸੇ ਨਹੀਂ ਦਿੱਤੇ ਜਾਂ ਕੋਈ ਕਮਰਸ਼ੀਅਲ ਪਲOTS ਖਾਲੀ ਪਏ ਆ ਉਹ ਸਾਰਿਆਂ ਦੀ ਆਕਸ਼ਨ ਅਸੀਂ ਇੱਕ ਵਾਰੀ ਕਰ ਚੁੱਕੇ ਆ ਰੈਗੂਲਰਲੀ ਅੱਗੇ ਕੀ ਹੁੰਦਾ ਸੀ ਇੱਕ ਆਕਸ਼ਨ ਹੁੰਦੀ ਸੀ ਫਿਰ ਅਗਲੀ ਆਕਸ਼ਨ ਸਾਲ ਲੱਗ ਜਾਂਦਾ ਸੀ ਡੇਢ ਸਾਲ ਲੱਗ ਜਾਂਦਾ ਸੀ ਅਸੀਂ ਹਰ 2-3 ਮਹੀਨੇ ਬਾਅਦ ਸਾਰੇ ਪਲੋਟਾਂ ਦੀ ਆਕਸ਼ਨ ਕਰਕੇ ਕਾਕੇ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਜ਼ਮੀਨ ਇੰਡਸਟਰੀਅਲ ਅਸਟੇਟ ਚ ਮਿਲ ਜਾਏ ਫੋਕਲ ਪੁਆਇੰਟ ਚ ਮਿਲ ਜਾਏ ਉਹਨਾਂ ਨੂੰ ਬਾਹਰ ਜਾ ਕੇ ਜ਼ਮੀਨਾਂ ਨਾ ਖਰੀਦਣੀਆਂ ਪੈਣ ਜਿੱਥੇ ਇਨਫਰਾਸਟ੍ਰਕਚਰ ਹੈਗਾ ਉੱਥੇ ਲੈ ਲੈਣ ਕਿਉਂਕਿ ਅੱਜ ਅਸੀਂ ਆਪਸ਼ਨ ਕੱਢਦੇ ਆ ਕਿਸੇ ਦਾ ਪਲਾਨ ਨਹੀਂ ਹੈਗਾ ਇੰਡਸਟਰੀ ਲਗਾਉਂਦਾ ਉਹ ਨਹੀਂ ਖਰੀਦਦੇ ਜੇ 2-3 ਮਹੀਨਿਆਂ ਵਿੱਚ ਕਿਸੇ ਦਾ ਪਲਾਨ ਬਣ ਜਾਂਦਾ ਕੋਈ ਨਵੇਂ ਇਨਵੈਸਟਰ ਆ ਜਾਂਦੇ ਆ ਹਮੇਸ਼ਾ ਰੈਗ ਮਤਲਬ ਕਿ ਰੈਗੂਲਰਲੀ ਅਸੀਂ ਇਹ ਜਿਹੜੀ ਆਪਸ਼ਨ ਦਾ ਪ੍ਰੋਸੈਸ ਅਸੀਂ ਜਾਰੀ ਰੱਖਾਂਗੇ ਜਿੰਨੇ ਵੀ ਫੋਕਲ ਪੁਆਇੰਟ ਤੇ ਇੰਡਸਟਰੀਅਲ ਸਟੇਟ ਆ ਉਹ ਸਾਰੇ ਅਪਗ੍ਰੇਡ ਕਰ ਰਹੇ ਹਾਂ ਅਸੀਂ ਜਿਹੜੇ ਪੀਐਸਆਈਸੀ ਕੋਲ ਹੈ ਉਹ ਪੀਐਸਆਈਸੀ ਕਰ ਰਹੀ ਹੈ ਜਿਹੜੇ ਲੋਕਲ ਬਾਡੀਜ਼ ਨੂੰ ਹੈਂਡਓਵਰ ਹੋ ਚੁੱਕੇ ਕਾਰਪੋਰੇਸ਼ਨਾਂ ਨੂੰ ਹੈਂਡਓਵਰ ਹੋ ਚੁੱਕੇ ਉਹ ਕਾਰਪੋਰੇਸ਼ਨ ਚ ਹਦਾਇਤਾਂ ਦਿੱਤੀਆਂ ਗਈਆਂ ਕਿ ਤੁਸੀਂ ਉਹਨਾਂ ਦੇ ਟੈਂਡਰ ਕਾਲ ਕਰੋ ਪੀਐਸਆਈਸੀ ਕੋਲ ਆਲਰੇਡੀ 100 ਕਰੋੜ ਰੁਪਇਆ ਬਜਟ ਸੈਂਕਸ਼ਨ ਹੋਇਆ ਹੋਇਆ ਹੈ ਦੇ ਲਈ ਜਿਹੜੇ ਇਹਨਾਂ ਦੇ ਅੰਡਰ ਫੋਕਲ ਪੁਆਇੰਟ ਆਂਦੇ ਆ ਕੋਈ 70 ਕਰੋੜ ਦੇ ਆਸ-ਪਾਸ ਟੈਂਡਰ ਪੈ ਚੁੱਕੇ ਆ ਉਹਦੇ ਚੋਂ ਜਿਹੜੇ ਬਾਕੀ ਰਹਿ ਗਏ ਆ ਕੋਈ ਟੈਕਨੀਕਲ ਰੀਜ਼ਨਸ ਪਿੱਛੇ ਰਹਿ ਗਏ ਆ ਉਹ ਵੀ ਬੜੀ ਜਲਦੀ ਅਗਲੇ 15-20 ਦਿਨਾਂ ਚ ਉਹ ਟੈਂਡਰ ਹੋ ਜਾਣਗੇ ਔਰ ਸਾਰੇ ਜਿਹੜੇ ਡਿਵੈਲਪਮੈਂਟਲ ਵਰਕ ਹੈ ਐਗਜ਼ਿਸਟਿੰਗ ਫੋਕਲ ਪੁਆਇੰਟਸ ਖਤਮ ਹੋ ਜਾਣਗੇ ਇੱਕ PSIEC ਖੋਰ ਪਾਲਿਸੀ ਲੈ ਕੇ ਆਈ ਹੈ ਹਰ ਫੋਕਲ ਪੁਆਇੰਟ 'ਚ ਇਹ ਫ੍ਰੀ ਆਫ ਕਾਸਟ ਜ਼ਮੀਨ ਦੇਣਗੇ ਤਿੰਨ ਸਰਵਿਸਿਜ਼ ਲਈ ਫਾਇਰ ਸਟੇਸ਼ਨ ਲਈ ਪੁਲਿਸ ਸਟੇਸ਼ਨ ਲਈ ਤੇ ਆਮ ਆਦਮੀ ਕਲੀਨਿਕ ਲਈ ਇਹ ਤਿੰਨੋਂ ਚੀਜ਼ਾਂ ਕੋਈ ਵੀ ਪੰਜਾਬ ਦਾ ਫੋਕਲ ਪੁਆਇੰਟ ਨਹੀਂ ਰਹੇਗਾ ਜਿੱਥੇ ਤਿੰਨੋਂ ਸਰਵਿਸਿਜ਼ ਨਹੀਂ ਹੋਣਗੀਆਂ ਜ਼ਮੀਨ PSIEC ਦੇਗੀ ਬਾਕੀ ਜਿਹੜਾ ਸਾਰਾ ਕੰਮ ਹੈ ਫਾਇਰ ਬ੍ਰਿਗੇਡ ਦਾ ਉਹ ਫਾਇਰ ਵਾਲਿਆਂ ਨੇ ਕਰਨਾ ਹੈ ਪੁਲਿਸ ਸਟੇਸ਼ਨ ਦਾ ਪੁਲਿਸ ਵਾਲੇ ਚੌਂਕੀ ਬਣਾਣ ਜਾਂ ਸਟੇਸ਼ਨ ਬਣਾਣ ਪਰ ਕੁਝ ਨਾ ਕੁਝ ਉਥੇ ਪ੍ਰੈਜ਼ੈਂਸ ਹੋਏਗੀ ਤਾਂ ਕਿ ਲਾਅ ਐਂਡ ਆਰਡਰ ਇਸ ਟੇਕਨ ਕੇਅਰ ਆਫ ਬਾਕੀ ਪੰਜਾਬ ਇਨਵੈਸਟ ਦੇ ਇੱਕ ਨਵਾਂ ਪੋਰਟਲ ਲਾਂਚ ਕੀਤਾ ਗਿਆ ਰਾਹੁਲ ਸ਼ਾਭਾ ਜੀ ਸਾਡੇ ਐਡੀਸ਼ਨਲ ਸੀਈਓ ਬੈਠੇ ਆ ਕਿ ਉਹਨੇ ਸਾਰੇ ਇੰਡਸਟਰੀਅਲਿਸਟ ਭਰਾਵਾਂ ਨੂੰ ਉਹਦੇ ਬਾਰੇ ਐਕਸਪਲੇਨ ਵੀ ਕਰਨਗੇ 45 ਦਿਨਾਂ ਦਾ ਇੱਕ ਟਾਈਮ ਬਣਿਆ ਗਿਆ ਜਿਹਦੇ ਵਿੱਚ ਸਿੰਗਲ ਵਿੰਡੋ ਚ ਜਦੋਂ ਤੁਸੀਂ ਅਪਲਾਈ ਕਰੋਗੇ 45 ਦਿਨਾਂ 'ਚ ਜੇ ਤੁਹਾਨੂੰ ਪਰਮਿਸ਼ਨ ਨਹੀਂ ਮਿਲਦੀ ਤਾਂ ਤੁਹਾਡੇ ਕੋਲ ਡੀਮਡ ਅਪਰੂਵਲ ਹੈ ਤੁਸੀਂ ਆਪਣਾ ਕੰਮ ਚਾਲੂ ਕਰ ਸਕਦੇ ਹੋ ਪਰ ਇਹ ਜਿਹੜੇ 45 ਦਿਨ ਵੀ ਹੈ ਇਹ ਅਪਰ ਲਿਮਟ ਹੈ ਇਹ ਨਹੀਂ ਕਿ ਤੁਹਾਨੂੰ 45 ਦਿਨਾਂ ਤੱਕ ਵੇਟ ਕਰਨੀ ਪਵੇਗੀ ਜਿਹੜੇ ਅਪਰੂਵਲ ਹੈਗੇ ਤੁਹਾਨੂੰ 5ਵੇਂ 7ਵੇਂ ਦਿਨ ਤੋਂ ਮਿਲਨੇ ਚાલુ ਹੋ ਜਾਣਗੇ ਜਦੋਂ ਤੁਸੀਂ ਡਾਕੂਮੈਂਟ ਪੂਰੇ ਕਰ ਦਿੰਦੇ ਹੋ ਕੋਈ 2-3 ਅਪਰੂਵਲ ਹੈ ਜਿਸ ਤਰ੍ਹਾਂ ਪੋਲੀੂਸ਼ਨ ਵਾਲੇ ਆ ਜਾਂ ਐਨਵਾਇਰਨਮੈਂਟ ਆ ਉਹ ਇੰਨਾ ਟਾਈਮ ਲੱਲ ਲੈਂਦੇ ਉਹਨਾਂ ਨੇ ਸਟੱਡੀ ਕਰਨੀ ਹੁੰਦੀ ਹੈ ਇੱਕ ਪੀਐਸਪੀਸੀਐਲ ਆ ਉਹ ਵੀ ਥੋੜਾ ਟਾਈਮ ਲੱਲ ਲੈਂਦੇ ਆ ਦੇਖਣ ਲਈ ਵੀ ਉੱਥੇ ਗ੍ਰੇਡ ਦੇ ਚ ਸਾਡੇ ਕੋਲ ਇੰਨੀ ਕਪੈਸਿਟੀ ਹੈ ਨਹੀਂ ਹੈ ਅਸੀਂ ਦੇ ਸਕਦੇ ਆ ਬਾਕੀ ਸਾਰੀਆਂ ਅਪਰੂਵਲ ਜਿਹੜੀਆਂ ਹੈਗੀਆਂ ਉਹ 10 15 ਇਹ ਵੀ 45 ਦਿਨ ਅਪਰ ਲਿਮਟ ਹੈ। ਔਰ ਜਿਹੜਾ ਇਹ ਆਨਲਾਈਨ ਐਪਲੀਕੇਸ਼ਨ ਪ੍ਰੋਸੈਸ ਹੁੰਦੀ ਹੈ ਸਾਰੇ ਸਾਡੇ ਇੰਡਸਟਰੀ ਦੇ ਅਫਸਰ ਔਰ ਮੇਰੇ ਕੋਲ ਵੀ ਉਹਦਾ ਪੈਨਲ ਹੋਏਗਾ, ਆਨਲਾਈਨ ਪੈਨਲ ਹੋਏਗਾ। ਜੇ ਮੈਨੂੰ ਵੀ ਕੋਈ ਕਾਲ ਕਰਦਾ ਜੀ ਕਿ ਮੇਰੀ ਐਪਲੀਕੇਸ਼ਨ ਪੈਂਡਿੰਗ ਹੈ। ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਮੈਂ ਉਸੇ ਵੱਲੇ ਦੇਖ ਕੇ ਦੱਸ ਸਕਦਾ ਵੀ ਐਸ ਵਲੇ ਤੁਹਾਡੀ ਐਪਲੀਕੇਸ਼ਨ ਦਾ ਸਟੇਟਸ ਕੀ ਹੈਗਾ ਇੱਕ ਤੁਸੀਂ ਪਿਛਲੇ ਦਿਨਾਂ ਵਿੱਚ ਦੇਖਿਆ ਵੀ ਹੁਣ ਅਸੀਂ ਕੋਈ 24 ਕਮੇਟੀਆਂ ਬਣਾਈਆਂ ਸੈਕਟੋਰਲ ਕਮੇਟੀਆਂ ਉਹਦੇ ਵਿੱਚ ਅਸੀਂ ਹਰ ਇੰਡਸਟਰੀ ਨੂੰ ਲੈਣ ਦੀ ਕੋਸ਼ਿਸ਼ ਕੀਤੀ ਹਰ ਕਮੇਟੀ ਚ 12 ਮੈਂਬਰ ਲਿੱਤੇ ਗਏ ਇੱਕ ਚੇਅਰਮੈਨ ਲਿੱਤੇ ਗਏ ਔਰ ਇਹ ਕਮੇਟੀਆਂ ਇਹ ਨਹੀਂ ਕਿ ਇੱਕ ਆਫਿਸ 'ਚ ਬੈਠ ਕੇ ਬਣ ਗਈਆਂ ਜਾਂ ਜੋ ਇਹ ਸਾਰੇ ਸਟੇਕ ਹোলਡਰਸ ਨੂੰ ਸਲਾਹ ਨਾਲ ਸਟੇਕ ਹੋਲਡਰズ ਦੀ ਸਲਾਹ ਨਾਲ ਬਣੀਆ ਪੰਜਾਬ ਇਨਵੈਸਟ ਕੋਲੋਂ ਡਿਟੇਲ ਕਢਾਈ ਕਿ ਉੱਥੇ ਕੌਣ ਕੌਣ ਹੈਗੇ ਆ ਇਨਵੈਸਟਰ ਫਿਰ CII ਨੂੰ ਪੁੱਛਿਆ ਸਾਰੀਆਂ ਇੰਡਸਟਰੀ ਐਸੋਸੀਏਸ਼ਨਸ ਨੂੰ ਪੁੱਛਿਆ ਉੱਥੇ ਦੇ ਜਿਹੜੇ ਲੀਡਰ ਆ ਇਹ ਜਿਹੜੀਆਂ ਜਦੋਂ ਕਮੇਟੀਆਂ ਬਣ ਗਈਆਂ ਉਹਦੇ ਵਿੱਚ ਹਰ ਕਮੇਟੀ ਚ ਕੇਡੀਸੀ ਦਿੱਤੇ ਗਏ ਜਿਹੜੇ ਕਿ ਅੱਗੇ ਕਮੇਟੀਆਂ ਬਣ ਜਾਂਦੀਆਂ ਸੀ ਹਲੇ ਵੀ ਕਈ ਆਂਦੇ ਜੀ ਸਾਡੀ ਕਮੇਟੀ 2 ਸਾਲ ਪਹਿਲਾਂ ਬਣੀ ਸੀ ਕੋਈ ਮੀਟਿੰਗ ਤਾਂ ਹੋਈ ਨਹੀਂ ਕਮੇਟੀਆਂ ਨੂੰ ਕੀ ਕਰੀਏ ਅਸੀਂ ਐਸ਼ਲੀ ਇੱਕ ਇੱਕ ਏਡੀਸੀ ਨੂੰ ਉਹਦੇ ਨਾਲ ਅਟੈਚ ਕੀਤਾ ਹਰ ਕਮੇਟੀ ਨਾਲ ਤਾਂ ਕਿ ਰੈਗੂਲਰਲੀ ਮੀਟਿੰਗਸ ਹੋਣ ਉਹ ਸਾਰਿਆਂ ਨੂੰ ਇਕੱਠੇ ਕਰਕੇ ਜਿੱਥੇ ਵੀ ਕਿਸੇ ਨੂੰ ਸ਼ੂਟ ਕਰਦਾ ਜੇ ਕਿਸੇ ਨੇ ਵੀਡੀਓ ਕਾਲ ਤੋਂ ਕਨੈਕਟ ਹੋਣਾ ਵੀਡੀਓ ਕਾਲ ਤੋਂ ਹੋ ਜਾਏ 1 ਅਕਤੂਬਰ ਤੱਕ ਅਸੀਂ ਸਾਰੇ ਚੇਅਰਮੈਨ ਜਿਹੜੇ ਅਪਾਇੰਟ ਕੀਤੇ ਆ ਯਾ ਜਿਹੜੇ ਮੈਂਬਰਸ ਬਣਾਏ ਆ ਉਹਨਾਂ ਨੂੰ ਰਿਕੁਐਸਟ ਕੀਤੀ ਕਿ 1 ਅਕਤੂਬਰ ਤੱਕ ਸਾਨੂੰ ਰਿਪੋਰਟ ਦੇ ਦਿਓ ਤਾਂ ਕਿ ਉਹਨਾਂ ਦੇ ਸੁਜੈਸ਼ਨਸ ਦੇ ਬੇਸ ਤੇ ਅਸੀਂ ਨਵੀਂ ਪਾਲਿਸੀ ਲੈ ਕੇ ਆਈਏ ਕਿਉਂਕਿ ਕਈ ਸੈਕਟਰਾਂ ਨੂੰ ਕੋਈ ਚੀਜ਼ ਸੂਟ ਕਰਦੀ ਕਈਆਂ ਨੂੰ ਕੋਈ ਜੀ ਇਲੈਕਟ੍ਰਿਸਿਟੀ ਡਿਊਟੀ ਯਾਦਾ ਉਹਨੂੰ ਸੂਟ ਕਰਦੀ ਜਿਹਦਾ ਬਿਜਲੀ ਦਾ ਲੋਡ ਜ਼ਿਆਦਾ ਜੀਐਸਟੀ ਉਹਨੂੰ ਸੂਟ ਕਰਦੀ ਹੈ ਜਿਹੜਾ ਅਸੀਂ ਜੀਐਸਟੀ ਦਾ ਇਨਸੈਂਟਿਵ ਦਿੰਦੇ ਆ ਜਿਹਦਾ ਜੀਐਸਟੀ ਦਾ ਮਤਲਬ ਕਿ ਜੀਐਸਟੀ ਜਿੰਨੂੰ ਜਮਾ ਕਰਾਉਣਾ ਪੈਂਦਾ ਕਈ ਇੰਡਸਟਰੀਆਂ ਨੂੰ ਜਮਾ ਹੀ ਨਹੀਂ ਕਰਾਉਣਾ ਪੈਂਦਾ ਉਹਨਾਂ ਦਾ ਤਾਂ ਉਲਟਾ ਰਿਫੰਡ ਬੰਦ ਹੈ ਜੀਐਸਟੀ ਡਿਪਾਰਟਮੈਂਟ ਤੋਂ ਹੀ ਤੇ ਉਹ ਸਾਡੇ ਤੋਂ ਇਨਸੈਂਟਿਵ ਕੀ ਲੈਣਗੇ ਸਾਡੇ ਕੋਲ ਤਾਂ ਇਨਸੈਂਟਿਵ ਤਾਂ ਲੈਣਗੇ ਜੇ ਜੀਐਸਟੀ ਉਹਨਾਂ ਨੇ ਜਮਾ ਕਰਾਇਆ ਸੋ ਅਸੀਂ ਐਸ ਕਰਕੇ ਇਹ ਜਿਹੜੀਆਂ ਪਾਲਿਸੀ ਅੱਗੇ ਬਣਨੀ ਹੈ ਇਹ ਅਸੀਂ ਆਪ ਨਹੀਂ ਬਣਾ ਰਹੇ ਸਾਡੇ ਅਫਸਰ ਸਹਿਬਾਰ ਨਹੀਂ ਬਣਾ ਰਹੇ ਇੰਡਸਟਰੀ ਵਾਲੇ ਸਾਨੂੰ ਦੱਸਣਗੇ ਵੀ ਸਾਨੂੰ ਇਹ ਚੀਜ਼ ਚਾਹੀਦੀ ਹੈ ఈజ్ ఆఫ్ డుయింగ్ బిజినెస్ ਤੇ ਸਾਰਾ ਕੁਝ ਚਾਹੀਦਾ ਉਸ ਹਿਸਾਬ ਨਾਲ ਅਸੀਂ ਇਹ ਜਿਹੜੀ ਮਤਲਬ ਕਿ ਅਗਲੀ ਪਾਲਿਸੀ ਹੈ ਉਹ ਬਣੇਗੀ ਅਸੀਂ ਇਹ ਜਿਹੜੇ ਹੁਣ ਰੋਡ ਸ਼ੋਜ਼ ਕਰ ਰਹੇ ਆ ਕੱਲ ਅਮ੍ਰਿਤਸਰ ਸੀ ਅੱਜ ਅਸੀਂ ਜਲੰਧਰ ਆ ਕੱਲ ਲੁਧਿਆਣੇ ਜਾ ਰਹੇ ਆ ਜਿਹੜੇ ਆਸ-ਪਾਸ ਦੇ ਡਿਸਟ੍ਰਿਕਟ ਹੈਗੇ ਉਹਨਾਂ ਦੇ ਵੀ ਇੰਡਸਟਰੀਲਿਸਟ ਨੂੰ ਬੁਲਾ ਰਹੇ ਆ ਇਹ ਨਹੀਂ ਕਿ ਅਸੀਂ ਬਾਹਰ ਚਲੇ ਗਏ ਔਰ ਜਿਹੜੇ ਐਗਜ਼ਿਸਟਿੰਗ ਇੰਡਸਟਰੀਲਿਸਟ ਹੈ ਅਸੀਂ ਉਹਨਾਂ ਨੂੰ ਇਗਨੋਰ ਕਰਦੇ ਆ ਉਹ ਸਾਡੇ ਲਈ ਸਾਰਿਆਂ ਨਾਲੋਂ ਜ਼ਿਆਦਾ ਪਿਆਰੇ ਆ ਅਸੀਂ ਚਾਹੁੰਦੇ ਆ ਕਿ ਉਹ ਵਦਨ ਪੁਲਨ ਯਾਦਾ ਇੰਡਸਟਰੀਆਂ ਉਹ ਆਪਣੀ ਕਪੈਸਿਟੀਆਂ ਵੀ ਵਧਾਣ ਹੋਰ ਵੀ ਇੰਡਸਟਰੀ ਲੈ ਕੇ ਆਉਣ ਔਰ ਉਹ ਸਾਡੇ ਬ੍ਰਾਂਡ ਐਂਬੈਸਡਰ ਵੀ ਹੈਗੇ ਜੇ ਉਹ ਖੁਸ਼ ਰਹਿਣਗੇ ਤਾਂ ਬਾਹਰਲੇ ਇਨਵੈਸਟਰ ਹੋਰ ਆਣਗੇ ਇੱਕ ਅਸੀਂ ਪੰਜਾਬ ਇਨਵੈਸਟ ਸਮਿਟ ਵੀ ਕਰਨ ਜਾ ਰਹੇ ਆ ਉਹਦੀ ਡੇਟਸ ਫਾਈਨਲ ਹੋ ਗਈਆਂ 13 14 ਮਾਰਚ 13 14 ਔਰ 15 ਮਾਰਚ 2026 ਮੋਹਾਲੀ ਚ ਕਰਾਂਗੇ ਆਈਐਸਪੀ ਚ ਇਸ ਸਾਲ ਜਿਹੜੇ ਅਸੀਂ ਇਨਸੈਂਟਿਵਸ ਦਿੱਤੇ ਆ ਇੰਡਸਟਰੀ ਨੂੰ ਉਹ ਪਿਛਲੇ ਸਾਲ ਨਾਲੋਂ ਆਲਮੋਸਟ 3 ਟਾਈਮਸ ਹੈ ਪਿਛਲੇ ਸਾਲ ਅਸੀਂ 90 ਕਰੋੜ ਦਿੱਤਾ ਸੀ ਐਤਕੀ ਅਸੀਂ ਪਹਿਲੇ 5 ਮਹੀਨਿਆਂ ਵਿੱਚ 222 ਕਰੋੜ ਦੇ ਚੁੱਕੇ ਆ ਔਰ ਮੈਨੂੰ ਪੂਰਾ ਯਕੀਨ ਹੈ ਟਾਰਗੇਟ ਤਾਂ ਸਾਡਾ ਇਹ ਹੈ ਕਿ ਅਸੀਂ 4 ਟਾਈਮਸ ਕਰੀਏ ਪਰ 3 ਟਾਈਮਸ ਜ਼ਰੂਰ ਕਰਾਂਗੇ ਪਿਛਲੇ ਸਾਲ ਤੋਂ ਔਰ ਇੰਡਸਟਰੀ ਲਿਸਟ ਜਿਹੜੇ ਭਰਾਵਾਂ ਨੂੰ ਇਨਸੈਂਟਿਵ ਮਿਲੇ ਉਹ ਤਾਰੀਫ਼ ਵੀ ਕਰ ਰਹੀ ਆ ਖੁਸ਼ ਵੀ ਆ ਕਿ ਸਾਡੀਆਂ ਜਿਹੜੀਆਂ ਪੁਰਾਣੀਆਂ ਪੇਮੈਂਟ ਸੀ ਉਹ ਸਾਨੂੰ ਮਿਲ ਰਹੀਆਂ ਜਿਹੜੇ ਇੰਡਸਟਰੀ ਦੇ ਆਰ ਐਨ ਡੀ ਸੈਂਟਰ ਹੈਗੇ ਪਹਿਲਾਂ ਔਰ ਨਿਫਟ ਹੈਗੇ ਉਹਨਾਂ ਨੂੰ ਵੀ ਅਸੀਂ ਇੰਡਸਟਰੀ ਦੀ ਐਸੋਸੀਏਸ਼ਨ ਨਾਲ ਦੁਬਾਰਾ ਚਾਲੂ ਕਰਨ ਦੀ ਹਲੋ ਚਾਲੂ ਤਾਂ ਹੈਗੇ ਪਰ ਉਹਨਾਂ ਨੂੰ ਅਪਗ੍ਰੇਡ ਕਰਨ ਦੇ ਨਵਾਂ ਇਕਵਿਪਮੈਂਟ ਉੱਥੇ ਦੇਣ ਦੀ ਉਹਨਾਂ ਦੀ ਵਰਕਿੰਗ ਬੈਟਰ ਕਰਨ ਦੀ ਕੋਸ਼ਿਸ਼ ਕਰ ਰਹੇ ਆ ਇਹ ਸਾਰੇ ਅਸੀਂ ਜਿਹੜੇ ਉਪਰਾਲੇ ਆ ਕੀਤੇ ਆ ਔਰ ਜਿਹੜੇ ਅਸੀਂ